ਸ਼ਹਿਰ ਦੇ ਔਜਲਾ ਬਾਈਪਾਸ ਓਵਰਬ੍ਰਿਜ ਦੇ ਨੇੜੇ ਲੱਗੇ ਕਰਾਫਟ ਮੇਲੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਇਸ ਸਾਲ ਮੇਲੇ ਵਿੱਚ ਖਿੱਚ ਦਾ ਕੇਂਦਰ ਨਿਊਯਾਰਕ ਸਿਟੀ ਥੀਮ ਬਣਿਆ ਹੋਇਆ ਹੈ, ਜਦਕਿ ਕੈਮਲ ਰਾਈਡਿੰਗ, ਗੇਮਸ ਅਤੇ ਵੱਖ-ਵੱਖ ਤਰ੍ਹਾਂ ਦੇ ਝੂਲੇ ਦਾ ਵੀ ਲੋਕ ਆਨੰਦ ਮਾਣ ਰਹੇ ਹਨ। ਮੇਲੇ ਵਿੱਚ ਕਰਾਫਟ, ਹੈਂਡੀਕ੍ਰਾਫਟ, ਰੈਡੀਮੇਡ ਕੱਪੜੇ ਅਤੇ ਹੋਰ ਕਈ ਤਰ੍ਹਾਂ ਦੀਆਂ ਨਵੀਆਂ ਚੀਜ਼ਾਂ ਵੀ ਖੁੱਲ੍ਹ ਕੇ ਲੋਕ ਖਰੀਦ ਰਹੇ ਹਨ। ਇਸ ਤੋਂ ਇਲਾਵਾ ਖਾਣ ਪੀਣ ਦੀਆਂ ਚੀਜ਼ਾਂ ਅਤੇ ਵੱਖ-ਵੱਖ ਸਟਾਲਾਂ ਤੇ ਵੀ ਭੀੜ ਦੇਖਣ ਨੂੰ ਮਿਲ ਰਹੀ ਹੈ।
ਕੀ ਨਾਮ ਆਪਣਾ ਤੇ ਕਿੱਦਾਂ ਲੱਗਾ ਮੇਲਾ?
ਭਾਈ, ਨਾਮ ਰਮਨਦੀਪ ਸਿੰਘ ਆ ਤੇ ਗੋਤਾ ਪਿੰਡ ਤੋਂ ਬਿਲੋਂਗ ਕਰਦੇ ਆ ਤੇ ਬਹੁਤ ਵਧੀਆ ਭਾਈ, ਝੂਲੇ ਵੀ ਕਿੱਦਾਂ ਬਹੁਤ ਵਧੀਆ ਵਾ, ਨਾਲੇ ਸ਼ੋਪਿੰਗ ਵੀ ਬਹੁਤ ਵਧੀਆ ਕਿੱਦਾਂ, ਤੇ ਨਾਲ ਨਿਊਯਾਰਕ ਸਿਟੀ ਵੀ ਖੁੱਲੀ ਆ ਜੋ ਪਹਿਲੀ ਵਾਰ ਖੁੱਲੀ ਆ ਗੁਰਦਾਸਪੁਰ ਵਿੱਚ, ਤੇ ਬਹੁਤ ਵਧੀਆ ਲੱਗਾ ਤੇ ਨਾਲ ਇੰਜੋਇਮੈਂਟ ਵੀ ਪੂਰਾ ਇੱਥੇ, ਨਾਲੇ ਖਾਣ ਪੀਣ ਵਾਸਤੇ ਬਹੁਤ ਵਧੀਆ।
ਕਿੱਦਾਂ ਲੱਗਾ ਮੇਲਾ ਜੀ? ਬੱਚਿਆਂ ਵਾਸਤੇ, ਫੈਮਿਲੀ ਵਾਸਤੇ ਸਭ ਕੁਝ?
ਹਾਂਜੀ ਹਾਂਜੀ, ਫੈਮਿਲੀ ਵਾਸਤੇ ਬੈਸਟ ਆ ਉੱਦਾਂ, ਸੇਫਟੀ ਵੀ ਪੂਰੀ, ਨਾਲੇ ਕਿੱਦਾਂ ਬਾਈਕ ਬੁਈਕ ਦਾ ਸਾਰਾ ਕੁਝ ਤੇ ਨਾਲੇ ਸ਼ੋਪਿੰਗ ਵੀ ਵਗੈਰਾ ਬਹੁਤ ਵਧੀਆ ਵਾ ਕਿੱਦਾਂ।
ਵੱਖ-ਵੱਖ ਸੈਲਫੀ ਪੁਆਇੰਟ ਵੀ ਬਣੇ ਆ, ਕਿੱਦਾਂ ਦਾ?
ਹਾਂਜੀ ਹਾਂਜੀ, ਵੀਡੀਓ ਵਾਸਤੇ ਵੀ ਬਣੇ ਆ ਕਿੱਦਾਂ, ਵੀਡੀਓਗ੍ਰਾਫੀ ਵਾਸਤੇ ਕੈਮਰਾ ਰਾਈਡ ਵੀ ਹੈ ਵਾ, ਜੋ ਨਵੀਂ ਆਈ ਆ, ਪਹਿਲੀ ਵਾਰ ਆਈ ਆ, ਇਸ ਲਈ ਬਹੁਤ ਵਧੀਆ ਵਾ ਤੇ ਵਧੀਆ ਲੱਗਾ।
ਲੋਕਾਂ ਨੂੰ ਇੱਥੇ ਰਿਕਮੈਂਡ ਕਰੋਗੇ ਆਉਣ ਲਈ?
ਹਾਂਜੀ ਹਾਂਜੀ, ਜਰੂਰ ਆਓ, ਇੱਕ ਵਾਰੀ ਵਿਜ਼ਿਟ ਕਰੋ।
ਕਿੱਥੋਂ ਆਏ, ਕਿੱਦਾਂ ਦਾ ਲੱਗਿਆ ਮੇਲੇ ਜਾ ਕੇ?
ਅਸੀਂ ਗੁਰਦਾਸਪੁਰੋਂ ਆਏ ਆ। ਮੇਲੇ ਜਾ ਕੇ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਰੌਣਕਾਂ ਲੱਗੀਆਂ ਇੱਥੇ, ਜਿੱਦਾਂ ਨਵੀਂ ਨਵੀਂ ਚੀਜ਼ਾਂ ਲੱਗੀ, ਨਿਊਯਾਰਕ ਸਿਟੀ ਲੱਗੀ ਆ, ਕਾਫੀ ਝੂਟੇ ਵਗੈਰਾ ਹੈ, ਖਾਣ ਪੀਣ ਨੂੰ ਬਹੁਤ ਸਮਾਨ ਹੈ ਇੱਥੇ। ਜਿਨ੍ਹਾਂ ਨੇ ਸ਼ੋਪਿੰਗ ਕਰਨੀ, ਸ਼ੋਪਿੰਗ ਕਰਨ ਵਾਸਤੇ ਕਾਰਪੇਟ ਹੈਗੇ, ਕੱਪੜਿਆਂ ਦੀ ਸ਼ੋਪਿੰਗ, ਬੱਚਿਆਂ ਦੇ ਖਿਡੌਣੇ, ਬਹੁਤ ਵੈਰਾਈਟੀ ਹੈਗੀ ਹੈ ਇੱਥੇ, ਨਾਲ ਖਾਣ ਪੀਣ ਨੂੰ ਕਾਫੀ ਕੁਝ ਲੱਗਿਆ ਹੋਇਆ ਵਾ।
ਖੂਬ ਇੰਜੋਏ ਕੀਤਾ?
ਹਾਂਜੀ, ਖੂਬ ਇੰਜੋਏ ਕੀਤਾ। ਹੁਣੇ ਝੂਟੇ ਝਾਟੇ ਲੈ ਕੇ ਆਏ ਆ, ਭੂਤ ਬੰਗਲੇ ਚ ਹੋ ਕੇ ਆਏ ਆ, ਬਹੁਤ ਮਜ਼ਾ ਆਇਆ ਯਾਰਾਂ ਦੋਸਤਾਂ ਨਾਲ।
ਗੁਰਦਾਸਪੁਰ ਵਾਸੀਆਂ ਨੂੰ, ਤੁਹਾਡੇ ਸ਼ਹਿਰ ਦੇ ਵਿੱਚ ਮੇਲਾ ਲੈ ਕੇ ਆਏ ਆ ਜੀ ਕਰਾਫਟ ਬਾਜ਼ਾਰ, ਜਿਹਦੇ ਵਿੱਚ ਨਵੀਂ ਚੀਜ਼ ਆਈ ਹੈ ਜੀ ਨਿਊਯਾਰਕ ਸਿਟੀ, ਪਹਿਲੀ ਵਾਰ ਗੁਰਦਾਸਪੁਰ 'ਚ ਲੱਗ ਰਹੀ ਆ। ਬਾਈ ਤਰ੍ਹਾਂ ਦੇ ਝੂਲੇ ਲੱਗ ਰਹੇ ਨੇ ਔਰ ਕਈ ਤਰ੍ਹਾਂ ਦੇ ਸਟਾਲ ਲੱਗ ਰਹੇ ਨੇ, ਜਿਹਦੇ ਵਿੱਚ ਕਿ ਬਹੁਤ ਸਸਤੇ ਔਰ ਵਧੀਆ ਸਮਾਨ ਤੁਸੀਂ ਪਰਚੇਜ਼ ਕਰ ਸਕਦੇ ਹੋ। ਸਾਡੀ ਅਪੀਲ ਹੈ ਸਾਰੇ ਗੁਰਦਾਸਪੁਰ ਵਾਸੀਆਂ ਨੂੰ, ਪਰਿਵਾਰ ਸਮੇਤ ਸਾਰੇ ਜਾਣੇ ਆਓ ਤੇ ਆਪਣਾ ਇੰਜੋਏ ਕਰੋ, ਆ ਕੇ ਸ਼ਾਪਿੰਗ ਕਰੋ ਤੇ ਪੂਰਾ ਫਨ ਸ਼ਨ ਕਰੋ ਆ ਕੇ ਜੀ।
ਕੀ ਕੀ ਕਿਹੜੇ ਕਿਹੜੇ ਸਟਾਲ ਲੱਗੇ ਤੇ?
ਸਰ, ਉਰੇ ਸਾਰੇ ਸਟੋਲ ਲੱਗੇ, ਕੱਪੜੇ ਦੇ ਲੱਗੇ ਨੇ, ਜੁਐਲਰੀ ਦੇ ਲੱਗੇ ਨੇ ਜੀ, ਟੁਆਇਜ਼ ਦੇ ਲੱਗੇ ਨੇ, ਮੈਲਾਮਾਈਨ ਕਰੋਕਰੀ ਲੱਗੀ ਹੈ, ਖੁਰਜਾ ਕਰੋਕਰੀ ਲੱਗੀ ਆ, ਕਾਰਪੇਟਸ ਲੱਗੇ ਨੇ ਔਰ ਆਪਣਾ ਫਰਨੀਚਰਸ ਦੇ ਲੱਗੇ ਹੋਏ ਨੇ ਔਰ ਕੱਪੜੇ ਕੁੱਪੜੇ ਦੇ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸਟਾਈਲ ਲੱਗੇ ਨੇ ਤੇ ਬਾਈ ਤਰ੍ਹਾਂ ਦੇ ਬਾਹਰਲੇ ਝੂਲੇ ਲੱਗੇ ਹੋਏ ਨੇ ਜੀ।
ਹਰ ਵਾਰੀ ਵੱਖਰੀ ਜੀ ਚੀਜ਼ ਹੁੰਦੀ ਹੈ, ਇਸ ਵਾਰ ਕੀ ਖਾਸੀਅਤ?
ਸਰ, ਇਸ ਵਾਰ ਤੁਹਾਡੇ ਵੱਖਰੀ ਜਿਹੜੀ ਚੀਜ਼ ਹੈਗੀ ਹੈ ਜੀ, ਨਿਊਯਾਰਕ ਸਿਟੀ ਹੈਗੀ ਹੈ ਸਾਡੀ ਬਣਾਈ ਜਿਹੜੀ। ਇਹਦੇ ਵਿੱਚ ਤੁਸੀਂ ਆਓ, ਆ ਕੇ ਆਪਣਾ ਘੁੰਮੋ ਫਿਰੋ, ਇੰਜੋਏ ਕਰੋ ਔਰ ਆਪਣੇ ਪਿਕ ਵਗੈਰਾ ਵੀ ਲੈ ਸਕਦੇ ਹੋ, ਸੈਲਫੀ ਵਗੈਰਾ ਲੈ ਤੇ।